ਸਜਣ ਮੇਰੇ ਰੰਗਲੇ, ਜਾਏ ਸੁਤੇ ਵੀਰਾਨ। ਹਮ ਪੀਵੰਦਾ ਡੂਬਣੀ, ਰੋਆ ਝੀਣੀ ਬਾਣ, ਰੋਆ ਝੀਣੀ ਬਾਣ। ਸਜਣ ਮੇਰੇ ਰੰਗਲੇ, ਜਾਏ ਸੁਤੇ ਵੀਰਾਨ। ਸਜਣ ਮੇਰੇ ਰੰਗਲੇ, ਜਾਏ ਸੁਤੇ ਵੀਰਾਨ। ਤਨ ਜੋਬਨ ਅਰ ਫੂਲੜਾ, ਨਾਹੀਅੜੇ ਦਿਨ ਚਾਰ। ਤਨ ਜੋਬਨ ਅਰ ਫੂਲੜਾ, ਨਾਹੀਅੜੇ ਦਿਨ ਚਾਰ। ਪਵਨ ਕੇਰੇ ਪਤ ਜਿਉ, ਟਲ ਟੁਲ ਝੁੰਮਣ ਹਾਰ। ਪਵਨ ਕੇਰੇ ਪਤ ਜਿਉ, ਟਲ ਟੁਲ ਝੁੰਮਣ ਹਾਰ। ਸਜਣ ਮੇਰੇ ਰੰਗਲੇ, ਜਾਏ ਸੁਤੇ ਵੀਰਾਨ। ਸਜਣ ਮੇਰੇ ਰੰਗਲੇ, ਜਾਏ ਸੁਤੇ ਵੀਰਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਦਾਰ ਜਸਵੰਤ ਸਿੰਘ ਭੱਟੀ ਜੀ ਦੇ ਸੱਦੇ ਤੇ ਇੱਥੇ ਗੁਰਦੁਆਰਾ ਸਾਹਿਬ ਆਏ ਹਾਂ। ਅੱਜ ਇਹਨਾਂ ਦੇ ਧ- ਧਰਮ ਪਤਨੀ ਸ਼੍ਰੀਮਤੀ ਅਮਰਜੀਤ ਕੌਰ, ਜੋ ਕਿ ਉਹਨਾਂ ਦੀ ਸੋਲ੍ਹਵੀਂ ਵਰਸੀ ਹੈ, ਉਹ- ਉਸ ਮੌ- ਅਹ ਉਸ ਮੌਕੇ ਤੇ ਅਸੀਂ ਇੱਥੇ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਭੱਟੀ ਪਰਿਵਾਰ ਦਾ ਨਾਲ ਦੁੱਖ ਵੰਡਾਇਆ ਔਰ ਸਾਨੂੰ ਸ- ਬਹੁਤ ਹੀ ਅਫਸੋਸ ਹੈ ਇਸ ਗੱਲ ਦਾ ਕਿ ਇਹਨਾਂ ਦੇ ਜੀਵਨ ਸਾਥਣ ਅੱਜ ਤੋਂ ਸੋਲਾਂ ਸਾਲ ਪਹਿਲਾਂ ਇਹਨਾਂ ਨੂੰ ਛੱਡ ਕੇ ਚਲੇ ਗਏ। ਲੇਕਿਨ ਜਿਹੜੇ ਆਪਣੇ ਖਾਸ ਸੱਜਣ, ਪਿਆਰੇ ਮਿੱਤਰ ਹੁੰਦੇ ਆ, ਰਿਸ਼ਤੇਦਾਰ ਹੁੰਦੇ ਆ, ਜੋੜੀਦਾਰ ਹੁੰਦੇ ਆ, ਉਹਨਾਂ ਦਾ ਦੁੱਖ ਤਾਂ ਬੰਦਾ ਸਾਰੀ ਜ਼ਿੰਦਗੀ ਨਹੀਂ ਭੁਲਾ ਸਕਦਾ। ਵਾਹਿਗੁਰੂ ਜੀ ਅੱਗੇ ਬੇਨਤੀ ਹੈ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਤੇ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਵੈ, ਘੱਲਿਆ ਵੇ ਨਾਨਕਾ ਸੱਦੇ ਉੱਠ ਜਾਏ ਦੇ ਮਹਾਂ ਮੁਖਤਾਰ। ਮੇਰੀ ਧਰਮ ਪਤਨੀ ਸ਼੍ਰੀਮਤੀ ਅਮਰਜੀਤ ਕੌਰ ਆਪਣੇ ਸਵਾਸਾਂ ਦੀ ਪੂੰਜੀ ਨੂੰ ਭੋਗਦਿਆਂ ਹੋਇਆਂ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਪਰਿਵਾਰ ਨੂੰ ਰੋਂਦਾ ਕੋਲੋਂ ਛੱਡ ਕੇ ਸਦੀਵੀ ਵਿਛੋੜਾ ਦੇ ਗਏ ਸਨ। ਸੋ ਮੈਂ ਉਹਨਾਂ ਦੀ ਬਰਸੀ ਹਰ ਸਾਲ ਹੀ ਮਨਾਉਂਦਾ ਹਾਂ ਤੇ ਉਹ ਬੇਸ਼ੱਕ ਸਾਡੇ ਚੋਂ ਸਾਡੇ ਵਿੱਚ ਸਰੀਰ ਤੌਰ ਤੇ ਨਹੀਂ, ਪਰ ਅਧਿਆਤਮਿਕ ਤੌਰ ਤੇ ਸਾਡੇ ਨਾਲ ਹਨ। ਜੋ ਵੀ ਕੰਮ ਹੈ, ਉਹਨਾਂ ਦੀ ਰਜ਼ਾ ਸਲਾਹ ਦੇ ਨਾਲ ਅਸੀਂ ਕਰਦੇ ਹਾਂ। ਜੇਕਰ ਜੇਕਰ ਜਿ- ਜਿਸ ਤਰ੍ਹਾਂ ਵੀ ਸਾਨੂੰ ਉਹ ਦੱਸ ਕੇ ਗਏ ਆ, ਉਸ ਹਿਸਾਬ ਨਾਲ ਅਸੀਂ ਕੰਮ ਕਰਦੇ ਹਾਂ। ਜੇਕਰ ਅਸੀਂ ਉਹਨਾਂ ਦਾ ਕਹਿਣਾ ਨਹੀਂ ਮੰਨਦੇ ਤਾਂ ਸਾਡਾ ਨੁਕਸਾਨ ਹੁੰਦਾ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਾਂ, ਸਾਰੇ ਮਿੱਤਰਾਂ ਸੱਜਣਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ ਦੁੱਖ ਵਿੱਚ ਦੁੱਖ ਵਟਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।